Hello, welcome you all in my channel Concept Guru A K. ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, plus two Political Sci ਦੀ ਇਹ ਵੀਡੀਓ ਹੈ। ਨਵੀਂ ਟੈਕਸਟ ਬੁੱਕ ਜਿਹੜੀ ਹੈ ਵੀਹ ਸੌ ਪੱਚੀ ਛੱਬੀ ਦੀ, ਉਹਦੀ ਬੈਕ ਐਕਸਰਸਾਈਜ਼ ਮੈਂ ਛੋਟੇ ਕੁਐਸਚਨ ਤੁਹਾਨੂੰ ਸੋਲਵ ਕਰਵਾ ਰਿਹਾ। ਲੈਸਨ ਨੰਬਰ ਤਿੰਨ ਰਾਜਨੀਤਿਕ ਸੱਭਿਆਚਾਰ ਦੇ ਛੋਟੇ ਕੁਐਸਚਨ ਨੇ ਜਿਹੜੇ ਬੈਕ ਐਕਸਰਸਾਈਜ਼ ਤੇ, ਉਹ ਆਪਾਂ ਡਿਸਕਸ ਅੱਜ ਕਰਾਂਗੇ। ਸੋ ਬੇਟਾ, ਬੈਕ ਬੈਕ ਐਕਸਰਸਾਈਜ਼ ਦਾ ਪਹਿਲਾ ਕੁਐਸਚਨ ਹੈ, ਰਾਜਨੀਤਿਕ ਸੌਰੀ ਸੱਭਿਆਚਾਰ ਸ਼ਬਦ ਲਾਤੀਨੀ ਭਾਸ਼ਾ ਦੇ ਕਿਸ ਸ਼ਬਦ ਤੋਂ ਬਣਿਆ? ਇਹ ਬਣਿਆ ਕਲਟਸ ਤੋਂ। ਕਿਹਦੇ ਤੋਂ ਬਣਿਆ? ਕਲਟਸ ਤੋਂ। ਦੂਜਾ ਕੁਐਸਚਨ ਹੈ, ਰੇਲ ਹਾਦਸੇ ਤੋਂ ਬਾਅਦ ਅਸਤੀਫਾ ਦੇਣ ਦੀ ਕਾਰਵਾਈ ਕਰਦਿਆਂ ਲਾਲ ਬਹਾਦਰ ਸ਼ਾਸਤਰੀ ਜੀ ਨੇ ਕਿਸ ਸੱਭਿਆਚਾਰ ਦੀ ਨੀਂਹ ਰੱਖੀ? ਜ਼ਿੰਮੇਵਾਰ ਤੇ ਜਵਾਬਦੇਹ। ਜ਼ਿੰਮੇਵਾਰ ਤੇ ਜਵਾਬਦੇਹ ਸਰਕਾਰ ਹੋਣੀ ਚਾਹੀਦੀ ਹੈ, ਉਸ ਸੱਭਿਆਚਾਰ ਦੀ ਨੀਂਹ ਰੱਖੀ ਲਾਲ ਬਹਾਦਰ ਸ਼ਾਸਤਰੀ ਜੀ ਨੇ। ਨੈਕਸਟ ਕੁਐਸਚਨ ਹੈਗਾ, ਰਾਜਨੀਤਿਕ ਸੱਭਿਆਚਾਰ ਦੀਆਂ ਕਿਸਮਾਂ ਵਿੱਚ ਹੇਠ ਲਿਖਿਆਂ ਵਿੱਚੋਂ ਕੀ ਸ਼ਾਮਲ ਨਹੀਂ ਹੈ? ਦਲ ਬਦਲੀ ਸ਼ਾਮਲ ਨਹੀਂ ਹੈ। ਬਾਕੀ ਸਾਰੀਆਂ ਚੀਜ਼ਾਂ ਰਾਜਨੀਤਿਕ ਸੱਭਿਆਚਾਰ 'ਚ ਹੁੰਦੀਆਂ ਨੇ, ਜਿਵੇਂ ਸੰਕੀਰਨ ਜਾਂ ਸੀਮਤ, ਹਿੱਸੇਦਾਰ ਜਾਂ ਸਾਂਝੀਵਾਲਤਾ, ਅਧੀਨ ਰਾਜਨੀਤਿਕ, ਇਹ ਸਾਰਾ ਕੁਝ ਸ਼ਾਮਲ ਹੈ, ਪਰ ਦਲ ਬਦਲੀ ਉਹਦੇ 'ਚ ਸ਼ਾਮਲ ਨਹੀਂ ਹੈ। ਅਗਲਾ ਕੁਐਸਚਨ ਹੈਗਾ, ਅਧੀਨ ਸੱਭਿਆਚਾਰ ਸੰਬੰਧੀ ਕਿਸੇ ਇੱਕ ਦੇਸ਼ ਦਾ ਨਾਂ ਲਿਖੋ। ਭਾਰਤ ਵੀ ਅਧੀਨ ਸੱਭਿਆਚਾਰ ਵਾਲਾ ਦੇਸ਼ ਹੈ। ਜੇ ਸੱਭਿਆਚਾਰ ਦੀ ਗੱਲ ਕਰੀਏ ਤਾਂ ਸਾਡੇ ਇੱਥੇ ਲੋਕ ਵੀ ਜਿਹੜੇ ਨੇ ਹੁਕਮ ਦੀ ਪਾਲਣਾ ਕਰਦੇ ਨੇ, ਜਿਵੇਂ ਅੰਗਰੇਜ਼ਾਂ ਦਾ ਰਾਜ ਰਿਹਾ ਤੇ ਕਰਦੇ ਰਹੇ ਨੇ ਇਸ ਤਰ੍ਹਾਂ। ਇਸੇ ਕਰਕੇ ਸਾਡਾ ਸੱਭਿਆਚਾਰ ਅਧੀਨ ਸੱਭਿਆਚਾਰ ਹੈ। ਭਾਰਤ ਐਗਜ਼ਾਮਪਲ ਹੈ। ਦੂਜਾ ਕੁਐਸਚਨ ਹੈ, ਯੈਸ, ਹਿੱਸੇਦਾਰ ਰਾਜਨੀਤਿਕ ਸੱਭਿਆਚਾਰ ਦੀ ਉਦਾਹਰਨ ਇੱਕ ਦੇਸ਼ ਦਾ ਨਾਂ ਲਿਖੋ। ਉਹ ਯੂ ਐਸ ਏ ਹੈ, ਠੀਕ ਹੈ। ਅਮਰੀਕਾ ਜਿਹੜਾ ਵਾ ਉਹ ਪਾਰਟਿਸਪੈਂਟ Political Culture ਹੁੰਦਾ ਵਾ। ਨੈਕਸਟ ਕੁਐਸਚਨ ਹੈਗਾ, ਸਿਵਿਕ ਕਲਚਰ ਕਿਤਾਬ ਦਾ ਲੇਖਕ ਕੌਣ ਹੈ? ਸਿਵਿਕ ਕਲਚਰ ਦਾ ਲੇਖਕ ਹੈਗਾ ਗੈਬਰੀਅਲ ਆਲਮੰਡ ਤੇ ਸਿਡਨੀ ਵਰਬਾ, ਠੀਕ ਹੈ। ਵਰਬਾ, ਵਰਬਾ ਲਿਖਿਆ V E R B A, ਠੀਕ ਹੈ। Gabriel Almond, civic culture book ਦਾ ਨਾਮ ਹੈ, ਠੀਕ ਹੈ। ਇਹ ਛੋਟੇ ਕੁਐਸਚਨ ਸੀਗੇ, ਵੱਡੇ ਕੁਐਸਚਨ ਤੁਸੀਂ ਆਪਣੇ ਆਪ ਕਰਨੇ ਨੇ। ਮੈਂ ਜਸਟ ਉਹਨਾਂ ਨੂੰ ਰੀਡ ਕਰ ਦਿੰਦਾ ਵਾਂ ਜਿਹੜੇ ਵੱਡੇ ਕੁਐਸਚਨ ਨੇ, ਜਿਹੜੇ ਜਿਹਨਾਂ ਦੇ ਆਨਸਰ ਡੈਫੀਨੇਟਲੀ ਤੁਹਾਨੂੰ ਬੁੱਕ ਵਿੱਚੋਂ ਮਿਲਣਗੇ। ਬੁੱਕ ਵਧੀਆ ਵਾ, ਥੋੜ੍ਹੀਆਂ ਬਹੁਤੀਆਂ ਕੁਛ ਮਿਸਟੇਕਸ ਨੇ, ਕਲੈਰੀਕਲ ਮਿਸਟੇਕ ਨੇ, ਪ੍ਰਿੰਟਿੰਗ ਮਿਸਟੇਕ ਨੇ, ਉਹ ਆਪਾਂ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ।
ਸੋ ਨੈਕਸਟ ਹੈਗਾ, ਰਾਜਨੀਤਿਕ ਸੱਭਿਆਚਾਰ ਤੋਂ ਕੀ ਭਾਵ ਹੈ? ਛੋਟਾ ਕੁਐਸਚਨ ਹੈ ਤੇ ਪੰਜ ਸੱਤ ਵਾਕਾਂ ਵਾਲਾ। ਰਾਜਨੀਤਿਕ ਸੱਭਿਆਚਾਰ ਦੇ ਜਜ਼ਬਾਤੀ ਪੱਖ ਬਾਰੇ ਲਿਖੋ। ਜਜ਼ਬਾਤੀ ਹੈ, ਜਜ਼ਬਾਤੀ, ਠੀਕ ਹੈ। ਰਾਜਨੀਤਿਕ ਸੱਭਿਆਚਾਰ ਵਿੱਚ ਮੁਲਾਂਕਣਕਾਰੀ ਪੱਖ ਦੀ ਭੂਮਿਕਾ ਨਿਭਾਉਂਦਾ। ਅਧੀਨ ਸੱਭਿਆਚਾਰ ਕਿਹੜਾ ਹੁੰਦਾ? ਭਾਰਤ ਵਿੱਚ ਜ਼ਿੰਮੇਵਾਰ ਸੱਭਿਆਚਾਰ ਨਾਲ ਸੰਬੰਧਿਤ ਘਟਨਾ ਦਾ ਜ਼ਿਕਰ ਕਰੋ। ਜਿਹੜੀ ਆਪਾਂ ਹੁਣੇ ਕੀਤੀ ਸੀ ਲਾਲ ਬਹਾਦਰ ਸ਼ਾਸਤਰੀ ਵਾਲੀ, ਉਹੀ ਘਟਨਾ ਹੈ। ਰਾਜਨੀਤਿਕ ਸੱਭਿਆਚਾਰ ਤੋਂ ਕੀ ਭਾਵ ਹੈ? ਇਹਦੇ ਵੱਖ-ਵੱਖ ਪਹਿਲੂਆਂ ਦਾ ਵਰਣਨ ਕਰੋ। ਰਾਜਨੀਤਿਕ ਸੱਭਿਆਚਾਰ ਦੀਆਂ ਵੱਖ-ਵੱਖ ਕਿਸਮਾਂ ਦਾ ਵਰਣਨ ਕਰੋ। ਕਿਸਮਾਂ ਜਿਹੜੀਆਂ ਨੇ, ਇਹ ਕੁਐਸਚਨ ਜ਼ਿਆਦਾ ਇੰਪੋਰਟੈਂਟ ਹੈ ਲੌਂਗ ਕੁਐਸਚਨ ਦੇ ਵਿੱਚ। Thank you very much. ਵੇਖਦੇ ਰਹੋ Concept Guru AK ਚੈਨਲ। ਜਿਹੜੇ ਵੀ ਬੱਚੇ ਵੀਡੀਓ ਦੇਖਦੇ ਨੇ, ਲਾਈਕ ਜ਼ਰੂਰ ਕਰਨ, ਸ਼ੇਅਰ ਵੀ ਕਰ ਦਿਓ ਆਪਣੇ ਸਕੂਲ ਦੇ ਗਰੁੱਪਾਂ ਵਿੱਚ ਤੇ ਦੇਖਦੇ ਰਹੋ ਮੇਰਾ ਚੈਨਲ, ਕਿਉਂਕਿ ਮੈਂ ਸਾਰੇ ਟੌਪਿਕ ਦੀਆਂ ਵੀਡੀਓਜ਼ ਬੈਕ ਐਕਸਰਸਾਈਜ਼ ਜ਼ਰੂਰ ਬਣਾਉਣੀਆਂ ਨੇ। ਨਾਲ ਨਾਲ ਮੈਂ ਲਾਈਵ ਕਲਾਸਾਂ ਵੀ ਲਗਾਉਣੀਆਂ ਨੇ। ਜਲਦੀ ਲਗਾ ਲਾਂਗਾ, ਮੈਂ ਕੁਛ ਬਿਜ਼ੀ ਹੋਣ ਕਰਕੇ ਨਹੀਂ ਲਗਾ ਪਾਇਆ। ਨਾਲ ਨਾਲ ਤੁਸੀਂ ਚਾਹੋ ਤੇ ਮੇਰੇ ਚੈਨਲ ਤੇ ਜਾ ਕੇ ਪਲੇਲਿਸਟ ਵਿੱਚ ਵੇਖੋ, +2 ਨਾਲ ਰਿਲੇਟਡ ਸਾਰੇ ਚ ਟੌਪਿਕ ਦੀਆਂ ਵੀਡੀਓਜ਼ ਅਵੇਲੇਬਲ ਨੇ ਪਲੇਲਿਸਟ ਵਿੱਚ। Thank you, thank you.